ਇਹਦੇ ਢਾਉਣ ਦੇ ਆਰਡਰ ਆਏ ਸੀ, ਢਾਇਆ ਨਹੀਂ ਯਾਰ।
ਨਹੀਂ ਕਰਨਾ।
ਉੱਪਰ ਹੈ ਨਹੀਂ ਯਾਰ ਕੋਈ, ਅੰਦਰੋਂ ਕੁੰਡੀਆਂ ਕਿਵੇਂ ਲੱਗ ਗਈਆਂ? ਇਹ ਨਾ ਪ੍ਰਾਪਰਟੀ ਹੈ ਜਿਹੜੀ ਇਹ ਮਨਜੀਤ ਕੌਰ ਏਲੀਅਸ ਸੀਤੋ, ਡਾਟਰ ਆਫ ਦਲੀਪ ਸਿੰਘ ਹੈ, ਉਹਦੀ ਜਿਹੜੀ ਪ੍ਰਾਪਰਟੀ ਹੈ, ਇਹ ਘਰ ਬਣਾਇਆ ਹੋਇਆ, ਇਹਨੂੰ ਫਰੀਜ਼ ਕੀਤਾ ਜਾਂਦਾ।
ਇਹ ਦੋਸਤੋ, ਤੁਸੀਂ ਨੋਟਿਸ ਲਾਏ ਹੈ। ਇਹ ਨੋਟਿਸ ਦਿੱਤੇ ਤੁਸੀਂ ਨੇ ਇਹ ਜਿਹੜਾ ਕਥਿਤ ਵਿਅਕਤੀ ਹੈ, ਔਰਤ ਹੋਏਗੀ, ਉਹ 13 ਲੱਖ 52,000 ਰੁਪਏ ਦੀ ਜਿਹੜੀ ਹੈ ਇਹ ਪ੍ਰਾਪਰਟੀ ਹੈ, ਇਹ ਫ੍ਰੀਜ਼ ਕੀਤੀ ਗਈ ਹੈ।
ਇਹ ਇਸ ਤੋਂ ਬਾਅਦ ਇਹ ਘਰ ਵੇਚ ਨਹੀਂ ਸਕਦੇ।
ਇਸ ਨੂੰ ਕੋਈ ਵੇਚ ਨਹੀਂ ਸਕਦਾ, ਖਰੀਦ ਨਹੀਂ ਸਕਦਾ।
ਇਸ ਜਿਹੜੀ ਪ੍ਰਾਪਰਟੀ ਦੀ ਕੀਮਤ ਹੈ ਕਰੀਬ 13 ਲੱਖ ਤੋਂ ਉੱਤੇ ਹੈ।
ਔਰ ਇਸੀ ਤਰ੍ਹਾਂ ਇਸ ਤੋਂ ਪਹਿਲਾਂ ਸਮਾਣਾ ਇਲਾਕੇ ਦੇ ਵਿੱਚ ਘੱਟੋ ਘੱਟ ਬਹੁਤ ਜ਼ਿਆਦਾ ਜਿਹੜੀ ਪ੍ਰਾਪਰਟੀਆਂ, 1.5 ਦਰਜਨ ਤੋਂ ਵੱਧ ਪ੍ਰਾਪਰਟੀਆਂ ਹੈ ਜਿਹੜੀ ਨਸ਼ਾ ਤਸਕਰਾਂ ਦੀਆਂ ਸਮਾਣਾ ਅਤੇ ਸਦਰ ਪਸਿਆਣਾ ਪੁਲਿਸ ਸਟੇਸ਼ਨ ਦੇ ਵਿੱਚ ਫਰੀਜ਼ ਕੀਤੀ ਗਈ ਹੈ।
ਇਸ ਤੋਂ ਪਹਿਲਾਂ ਵੀ ਮੁਰਾਦਪੁਰੇ ਦੇ ਵਿੱਚ ਕਰੀਬਨ 10 ਜਿਹੜੇ ਆਪਣੇ ਘਰ ਨੇ ਉਹ ਫਰੀਜ਼ ਕੀਤੇ ਜਾ ਚੁੱਕੇ ਆ, ਜਿਨ੍ਹਾਂ ਦੀ ਕੀਮਤ ਕਰੀਬ 1.5 ਕਰੋੜ ਤੋਂ ਉੱਤੇ ਹੈ।
ਇਸ ਦੇ ਨਾਲ ਔਰ ਵੀ ਚੇਤਾਵਨੀ ਹੈ ਵੀ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੇ ਜਿਹੜੇ ਘਰ ਵੀ ਹੈ, ਉਹ ਢਾਏ ਵੀ ਜਾ ਸਕਦੇ ਹੈ ਔਰ ਉਸੇ ਕੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ।
ਤੇ ਟੋਟਲ ਸਾਡੀ ਸਬ ਡਿਵੀਜ਼ਨ ਦੇ ਵਿੱਚ ਜਿਵੇਂ ਕਿ ਪਸਿਆਣਾ ਥਾਣਾ ਆਉਂਦਾ ਜਾਂ ਸਾਡਾ ਸਦਰ ਸਮਾਣਾ ਥਾਣਾ ਹੈਗਾ, ਉਹਦੇ ਟੋਟਲ ਮਿਲਾ ਕੇ ਕਰੀਏ ਤਾਂ ਕਰੀਬ ਸਾਡੀ ਪ੍ਰਾਪਰਟੀ ਹੈ ਜਿਹੜੀ 3 ਕਰੋੜ ਦੇ ਕਰੀਬ ਅਸੀਂ ਫਰੀਜ਼ ਕਰ ਚੁੱਕੇ ਹਾਂ ਤੇ ਇਹਨਾਂ ਨੂੰ ਇਹ ਤਰੀਕੇ ਨਾਲ ਗਵਰਨਮੈਂਟ ਨੂੰ ਉਹਦਾ ਹੋਊਗਾ।
ਲੇਕਿਨ ਇਹ ਜਿਸ ਔਰਤ ਦਾ ਘਰ ਹੈ, ਉਹ ਇਸ ਟਾਈਮ ਵੀ ਪਟਿਆਲਾ ਦੀ ਜੇਲ੍ਹ ਦੇ ਵਿੱਚ ਹੈ। ਉਸ ਨੂੰ ਵੀ ਜਿਹੜੇ ਨੋਟਿਸ ਦੇ ਕਾਪੀ ਹੈ, ਉੱਥੇ ਜੇਲ੍ਹ ਦੇ ਵਿੱਚ ਹੀ ਤਾਮੀਲ ਕੀਤੀ ਜਾਵੇਗੀ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, ਨਿਊਜ਼ 18 ਪੰਜਾਬ, ਸਮਾਣਾ।
ਸਰ, ਜਿਸ ਤਰ੍ਹਾਂ ਉਰੇ ਰੇੜਾਂ ਪੈਂਦੀਆਂ ਨੇ, ਜਦੋਂ ਵੀ ਰੇਡ ਪੈਂਦੀ ਹੈ, ਉਹਦੇ ਜਿਹੜੇ ਇਲਾਕੇ ਦੇ ਨਿਵਾਸੀ ਨੇ ਇਹ ਛੱਡ ਕੇ ਭੱਜ ਜਾਂਦੇ ਨੇ, ਇਹ ਕਿਹਦਾ ਕੀ ਮਤਲਬ ਹੈ ਜੀ?
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.
ਵੇਖੋ, ਜਿਹੜੇ ਅਕਿਊਜ਼ਡ ਹੈ, ਜਿਹੜੇ ਗੈਰ ਕਾਨੂੰਨੀ ਕੰਮ ਕਰਦੇ ਆ, ਗਲਤ ਕੰਮ ਕਰਦੇ ਆ, ਜਦੋਂ ਵੀ ਪੁਲਿਸ ਦੀ ਰੇਡ ਹੁੰਦੀ ਆ ਇਹਨਾਂ ਨੇ ਭੱਜਣਾ ਹੀ ਆ। ਪਰ ਅਸੀਂ ਫਿਰ ਵੀ ਇਹਨਾਂ ਨੂੰ ਕਾਫੀ ਹੱਦ ਤੱਕ ਕਾਬੂ ਕਰਕੇ ਇਹਨਾਂ ਦੇ ਪਰਚੇ ਦਰਜ ਕਰਕੇ ਅੰਦਰ ਭੇਜੇ ਆ। ਇਸੇ ਲੜੀ ਦੇ ਤਹਿਤ ਅਸੀਂ ਕੱਲ੍ਹ ਵੀ ਇੱਕ ਪਰਚਾ ਦਰਜ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਇੱਕ ਸਵਿਫਟ ਕਾਰ ਰੱਖੀ ਹੋਈ ਸੀ ਜੋ ਇਹਨਾਂ ਨਸ਼ਾ ਲਿਆਉਣ ਵਾਸਤੇ ਰੱਖੀ ਸੀ। ਉਸ ਤੋਂ ਬਾਅਦ ਲਿਆ ਕੇ ਤੇ ਇਹ ਬਾਹਰ ਕਿਤੇ ਅਬੰਡੈਂਟ ਜਗ੍ਹਾ ਤੇ ਖੜੀ ਕਰ ਦਿੰਦੇ ਸੀ। ਉਹ ਜਦੋਂ ਹੀ ਸਾਨੂੰ ਸੂਚਨਾ ਮਿਲੀ, ਅਸੀਂ ਉਹ ਗੱਡੀ ਨੂੰ ਵੀ ਕਬਜ਼ਾ ਪੁਲਿਸ ਵਿੱਚ ਲਿਆ ਗਿਆ।
ਸਰ, ਜਿਹੜਾ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ੇ ਵਿਰੁੱਧ, ਉਹਦੇ ਤਹਿਤ ਹੁਣ ਤੱਕ ਤੁਸੀਂ ਕਿੰਨੇ ਕਾਰਵਾਈ ਕੀਤੀਆਂ ਨੇ ਹੁਣ ਤੱਕ ਜੀ?
ਇਹ ਜਿਹੜੀ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਜਿਹੜੀ ਕਾਰਵਾਈ ਆ, ਉਹ ਕਾਫੀ ਸਾਡੀ ਹੈਗੀ ਆ। ਇਹਦੇ ਸਬੰਧ ਦੇ ਵਿੱਚ ਅਸੀਂ ਡੇਲੀ, ਤਕਰੀਬਨ ਡੇਲੀ ਇੱਕ ਦੋ ਪਰਚੇ ਸਾਡੇ ਦਰਜ ਹੁੰਦੇ ਆ ਤੇ ਅਸੀਂ ਵੱਧ ਤੋਂ ਵੱਧ ਇਹ ਜਿਹੜੇ ਗੈਰ ਕਾਨੂੰਨੀ ਕੰਮ ਕਰਨ ਵਾਲੇ ਆ, ਇਹਨਾਂ ਨੂੰ ਫੜ ਕੇ ਅੰਦਰ ਭੇਜਾਂਗੇ।
ਠੀਕ ਹੈ।